ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਬਣਾਉਣੇ ਇੱਕ natural ਡਾਈ, ਤੇ ਜਿਹੜੇ ਤੁਹਾਡੇ ਵਾਲ ਨਾ natural ਤਰੀਕੇ ਦੇ ਨਾਲ ਕਾਲੇ ਕਰ ਸਕਦੇ ਆ। ਤੁਸੀਂ ਦੋ ਤਿੰਨ ਤਰੀਕੇ ਦੇ ਨਾਲ ਉਹਨੂੰ ਯੂਜ਼ ਕਰ ਸਕਦੇ ਹੋ ਤੇ ਅੱਜ ਆਪਾਂ ਬਣਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਭੈਣਾਂ ਜੋ ਵੀਰ ਵੀਡੀਓ ਦੇਖਦੇ ਆ ਤੇ ਉਹ natural ਤਰੀਕੇ ਦੇ ਨਾਲ ਹੀ ਇਹ ਵਾਲੀ natural ਡਾਈ ਜਿਹੜੀ ਬਣ ਜੂਗੀ ਤੇ ਉਹੀ ਤੁਸੀਂ ਯੂਜ਼ ਕਰਿਓ ਤੇ ਬਹੁਤ ਫਾਇਦਾ ਵੀ ਹੋਊਗਾ ਤੁਹਾਨੂੰ। ਤੇ ਆਪਾਂ ਦੋ ਤਿੰਨ ਤਰੀਕਿਆਂ ਦੇ ਨਾਲ ਤੁਹਾਨੂੰ ਦੱਸਦੇ ਆ। ਤੇ ਆਜੋ ਜੀ, ਕਰਦੇ ਆ ਵੀਡੀਓ ਸ਼ੁਰੂ। ਚਲੋ ਜੀ, ਬਣਾਉਂਦੇ ਆ। ਤੇ ਹਾਂਜੀ, ਆਪਾਂ ਤਵਾ ਰੱਖ ਲਿਆ ਗੈਸ ਦੇ ਉੱਪਰ ਤੇ ਇਹਦੇ ਵਿੱਚ ਆਪਾਂ ਪਾਉਣੀ ਕਿਹੜੀ ਚੀਜ਼, ਆਪਾਂ ਸਰੋਂ ਪਾ ਲਈ ਇਹਦੇ ਵਿੱਚ। ਆ ਦੇਖੋ ਜੀ, ਸਰੋਂ ਆ ਜਿਹਨੂੰ ਰਾਈ ਬੋਲਦੇ ਆ, ਬਰੀਕ ਵਾਲੀ ਹੈ ਇਹ। ਇਹਦੇ ਤੋਂ ਸਰੋਂ ਦਾ ਤੇਲ ਜਿਹੜਾ ਤਿਆਰ ਹੁੰਦਾ ਏ, ਸਰਸੋਂ ਦਾ ਤੇਲ ਜਿਹਨੂੰ ਬੋਲਦੇ ਆ। ਤੇ ਸਰੋਂ ਦਾ ਤੇਲ ਜਿਹੜਾ ਹੁੰਦਾ ਉਹ ਵੀ ਆਪਣੇ ਵਾਲਾਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਤੇ ਇਹਨੂੰ ਆਪਾਂ ਤਵੇ ਦੇ ਉੱਪਰ ਭੁੰਨ ਲੈਣਾ ਤੇ ਇੱਕ ਚੀਜ਼ ਇਹਦੇ ਵਿੱਚ ਆਪਾਂ ਹੋਰ ਪਾਉਣੀ। ਆਹ ਹੈ ਜੀ ਆਪਣੇ ਕੋਲ ਕੜ੍ਹੀ ਪੱਤਾ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਤਵੇ ਦੇ ਉੱਪਰ। ਇਹ ਪੱਤੇ ਵੀ ਕਾਲੇ ਹੋ ਜਾਣ ਤੇ ਸਰੋਂ ਵੀ ਕਾਲੀ ਹੋ ਜਾਵੇ, ਆਪਾਂ ਉਦੋਂ ਤੱਕ ਭੁੰਨਣਾ ਇਹਨੂੰ। ਆਹ ਦੇਖੋ ਜੀ, ਇਹਨੂੰ ਪੂਰੀ ਤਰ੍ਹਾਂ ਭੁੰਨ ਲੈਣਾ ਆਪਾਂ, ਦੋਨਾਂ ਚੀਜ਼ਾਂ ਨੂੰ ਕਾਲਾ ਕਰ ਲੈਣਾ ਇੱਕਦਮ। ਤੇ ਹਾਂਜੀ, ਆਪਾਂ ਇਹਨੂੰ ਦੇਖ ਲਓ ਜੀ, ਭੁੰਨ ਲਿਆ ਏ ਇਸ ਤਰੀਕੇ ਦੇ ਨਾਲ। ਤੇ ਤੁਸੀਂ ਤਵੇ ਤੇ ਵੀ ਭੁੰਨ ਸਕਦੇ ਹੋ, ਤੁਸੀਂ ਕੜਾਹੀ ਦੇ ਵਿੱਚ, ਜਿਵੇਂ ਵੀ ਤੁਹਾਨੂੰ ਕੰਫਰਟੇਬਲ ਲੱਗਦਾ, ਤੁਸੀਂ ਉਸ ਤਰੀਕੇ ਦੇ ਨਾਲ ਇਹਨੂੰ ਭੁੰਨ ਸਕਦੇ ਹੋ। ਚੰਗੀ ਤਰ੍ਹਾਂ ਇੰਨਾ ਭੁੰਨਿਆ ਹੋਣਾ ਚਾਹੀਦਾ, ਇੱਕਦਮ ਬਲੈਕ ਕਲਰ ਹੋ ਜਾਵੇ ਇਹਦਾ। ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਕੁੰਡੀ ਦੇ ਵਿੱਚ ਵੀ ਕੁੱਟ ਸਕਦੇ ਹੋ, ਤੁਸੀਂ ਮਿਕਸੀ ਦੇ ਵਿੱਚ ਵੀ ਇਹਨੂੰ ਪੀਸ ਸਕਦੇ ਹੋ। ਇਹਨੂੰ ਪੂਰੀ ਤਰ੍ਹਾਂ ਪੀਸ ਕੇ ਤੇ ਫਿਰ ਤੁਸੀਂ ਇਹਨੂੰ ਦੋ ਤਰੀਕਿਆਂ ਨਾਲ ਯੂਜ਼ ਕਰ ਸਕਦੇ ਹੋ। ਇੱਕ ਤਾਂ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਪਾ ਕੇ ਤੇ ਉਹਨੂੰ ਤੁਸੀਂ ਰੱਖ ਸਕਦੇ ਹੋ ਸਟੋਰ ਕਰਕੇ, ਤੇ ਉਹੀ ਤੇਲ ਤੁਸੀਂ ਲਗਾਉਂਦੇ ਰਿਹਾ ਕਰੋ। ਤੇ ਇੱਕ ਤੁਸੀਂ ਡੱਬੀ ਦੇ ਵਿੱਚ ਇਹਨੂੰ ਅੱਧਾ ਕੱਢ ਕੇ ਸਟੋਰ ਕਰਕੇ ਰੱਖ ਲਓ ਕਿ ਜਿਵੇਂ ਤੁਸੀਂ ਕਿਤੇ ਵੀ ਜਾਣਾ ਹੈ, ਆਪਾਂ ਨੂੰ ਇਹ ਹੋ ਜਾਂਦਾ ਕਿ ਆਪਾਂ ਕਿਤੇ ਜਾਣਾ ਹੈ ਤੇ ਆਪਣੇ ਕੋਲ ਟਾਈਮ ਨਹੀਂ ਹੈਗਾ ਵੀ ਆਪਾਂ ਸਰ੍ਹੋਂ ਦਾ ਤੇਲ ਲਾਵਾਂਗੇ ਤਾਂ ਉਹ ਵਧੀਆ ਨਹੀਂ ਲੱਗਦਾ, ਹਨਾ, ਤੇ ਆਪਾਂ ਸਿਰ ਧੋਤਾ ਏ। ਤੇ ਉਸ ਟਾਈਮ ਆਪਾਂ ਕੀ ਕਰਨਾ ਹੈ ਕਿ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਕੇ ਚਮਚਾ ਡੇਢ ਚਮਚਾ ਇਹ ਪਾ ਲਓ, ਵਿੱਚ ਉਹਦੇ ਐਲੋਵੀਰਾ ਜੈਲ ਪਾ ਲਓ। ਤੇ ਤੁਸੀਂ ਇਹਨੂੰ ਜਿੱਥੇ ਤੁਹਾਡੇ ਚਿੱਟੇ ਵਾਲ ਹੁੰਦੇ ਆ, ਤੁਸੀਂ ਇਦਾਂ ਕਰਕੇ ਇਹਨੂੰ ਬ੍ਰਸ਼ ਦੇ ਨਾਲ ਲਗਾ ਸਕਦੇ ਹੋ। ਤੇ ਤੁਹਾਡੇ ਇਹ ਹੋ ਜਾਊਗਾ ਕਿ ਜਿਹੜੀਆਂ ਆਪ ਕਹਿ ਦਿੰਦੇ ਆ ਲੋਕ ਵੀ ਆ ਇੱਥੇ ਸਪਰੇਅ ਲਾ ਲਓ ਵਾਲਾਂ ਦੇ ਉੱਪਰ, ਤੁਹਾਡੇ ਵਾਲ ਚਿੱਟੇ ਲੱਗ ਰਹੇ ਆ। ਦੇਖੋ ਜੀ ਇਹਦਾ ਕਲਰ ਆ, ਮੈਂ ਉਂਗਲਾਂ ਨੂੰ ਲੱਗਿਆ ਹੋਇਆ ਮੇਰੇ, ਇੱਕਦਮ ਬਲੈਕ ਆ। ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਤੁਸੀਂ ਇਦਾਂ ਇਹਨੂੰ ਇਹਦੇ ਵਿੱਚ ਮਿਕਸ ਕਰਕੇ ਜਿੱਥੇ ਜਿੱਥੇ ਤੁਹਾਡੇ ਵਾਲ ਚਿੱਟੇ ਆ, ਜੇ ਤੁਸੀਂ ਕਿਤੇ ਬਾਹਰ ਜਾਣਾ ਹੈ, ਇਹ ਹੁੰਦਾ ਹੈ ਕਿ ਆਪਾਂ ਨੂੰ ਡਾਈ ਦੀ ਜ਼ਰੂਰਤ ਪੈਂਦੀ ਆ, ਤੇ ਤੁਹਾਨੂੰ ਡਾਈ ਦੀ ਜ਼ਰੂਰਤ ਨਹੀਂ ਪਊਗੀ, ਤੁਸੀਂ ਇਹ ਲਗਾ ਕੇ ਜਾ ਸਕਦੇ ਹੋ। ਤੇ ਐਲੋਵੀਰਾ ਜੈਲ ਦੇ ਨਾਲ ਪਤਾ ਵੀ ਨਹੀਂ ਲੱਗੇਗਾ ਜ਼ਿਆਦਾ ਤੁਹਾਡੀ ਡਾਈ ਲੱਗੀ ਹੋਈ ਹੈ, ਕੁਝ ਲੱਗਿਆ ਹੋਇਆ ਕਾਲਾ, ਤੁਹਾਡੇ ਵਾਲ ਵੀ ਵਧੀਆ ਹੋ ਜਾਣਗੇ। ਤੇ ਤੁਸੀਂ ਜ਼ਰੂਰ ਬਣਾ ਕੇ ਲਾਇਓ। ਤੇ ਥੋੜੀ ਜਿਹੀ ਮਿਹਨਤ ਤਾਂ ਜ਼ਰੂਰ ਆ ਇਹਦੇ ਵਿੱਚ, ਕਿਉਂਕਿ ਕਾਫੀ ਟਾਈਮ ਲੱਗ ਜਾਂਦਾ ਇਹਨੂੰ ਭੁੰਨਣ ਵਾਸਤੇ, ਫਿਰ ਇਹਨੂੰ ਪੀਸਣ ਵਾਸਤੇ ਮਿਹਨਤ ਜ਼ਰੂਰ ਆ, ਤੇ ਪਰ ਬਹੁਤ ਜ਼ਿਆਦਾ ਫਰਕ ਪਊਗਾ। ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਬਾਕੀ ਇਹ ਹੁੰਦਾ ਕਿ ਜਿਹੜੇ ਆਪਾਂ ਬਾਹਰਲੀਆਂ ਡਾਈਆਂ ਲਾਉਣੇ ਕੈਮੀਕਲ ਵਾਲੀਆਂ, ਉਹਦੇ ਨਾਲ ਕੀ ਹੋ ਜਾਂਦਾ ਵੀ ਆਪਣੀ ਨਿਗਾਹ ਤੇ ਵੀ ਅਸਰ ਪੈਂਦਾ ਹੈ ਪੂਰਾ, ਹਨਾ, ਅੱਖਾਂ ਖਰਾਬ ਹੋ ਜਾਂਦੀਆਂ, ਕਹਿੰਦੇ ਨਿਗਾਹ ਘਟ ਗਈ, ਮਤਲਬ ਜਿਹੜੇ ਲੋਕੀ ਬਾਹਰੋਂ ਡਾਈਆਂ ਲਾਉਂਦੇ ਨਾ, ਤੇ ਉਹਦੇ ਨਾਲ ਨਿਗਾਹ ਤੇ ਬਹੁਤ ਅਸਰ ਪੈਂਦਾ ਹੈ। ਤੇ ਇਹ ਇੱਕ natural ਜਿਹੀ ਚੀਜ਼ ਆ। ਤੇ ਤੁਸੀਂ ਇਹਨੂੰ ਸਰ੍ਹੋਂ ਦੇ ਤੇਲ ਵਿੱਚ ਭਿਉਂ ਕੇ ਰੱਖ ਦਿਓ ਅੱਧੀ ਨੂੰ, ਉਹ ਤੁਸੀਂ ਤੇਲ ਯੂਜ਼ ਕਰਦੇ ਰਹੋ ਇਹਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਫਰਕ ਪਊਗਾ। ਤੇ ਸਰ੍ਹੋਂ ਦੇ ਤੇਲ ਵਿੱਚ ਹੀ ਲਾਉਣਾ ਇਹ। ਤੇ ਇਹ ਜੇ ਤੁਸੀਂ ਇਹ ਦੱਸਿਆ ਆਪਾਂ ਤੁਹਾਨੂੰ ਕਿਤੇ ਆਪਾਂ ਨੂੰ ਜਾਣਾ ਪੈ ਜਾਂਦਾ ਹਨਾ, ਤੇ ਆਪਾਂ ਨੂੰ ਐਂ ਲੱਗਦਾ ਵੀ ਵਾਲ ਆਪਣੇ ਚਿੱਟੇ ਆ ਤੇ ਬੁਰੇ ਲੱਗਦੇ ਆ, ਤੇ ਉਹ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਤੇ ਇਹ ਦੋ ਤਰੀਕਿਆਂ ਦੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਮਿਹਨਤ ਜ਼ਰੂਰ ਆ, ਪਰ ਤੁਹਾਨੂੰ ਰਿਜ਼ਲਟ ਵਧੀਆ ਆਊਗਾ। ਇਹ ਨਹੀਂ ਕਿ ਰਿਜ਼ਲਟ ਨਹੀਂ ਆਉਣਾ, ਰਿਜ਼ਲਟ ਆਊਗਾ ਜ਼ਰੂਰ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਓਕੇ ਜੀ, ਧੰਨਵਾਦ।